ਦੇਖੋ ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਆਪਣੇ ਸ਼ੈਲਰ ਵੀਰ ਹੈਗੇ ਵਪਾਰੀ ਹੈਗੇ ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ ਅੱਜ ਸਾਰੇ ਸ਼ੈਲਰ ਬੰਦ ਪਏ ਨੇ ਇਹ ਬੰਦ ਕਿਉਂ ਪਏ ਨੇ ਇਹ ਉਸ ਮੁੱਖ ਮੰਤਰੀ ਨੂੰ ਪੁੱਛਿਆ ਜਿਹੜੀ ਛੁੱਟੀ ਮਨਾਉਣ ਵਾਸਤੇ ਆਂਧਰਾ ਪ੍ਰਦੇਸ਼ ਬੈਠਿਆ ਹੋਇਆ ਆਪਣਾ ਵਪਾਰਨਾ ਉੱਥੇ ਕਰ ਰਿਹਾ ਹੈਗਾ ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆਂ ਲੈਣੀਆਂ ਹੁੰਦੀਆਂ ਨੇ ਅੱਜ ਜਨਵਰੀ ਦੇ ਆ ਕੇ ਆਪਾਂ ਅੱਬਾ ਜਨਵਰੀ ਲੰਘ ਗਿਆ ਦਸੰਬਰ ਦਾ ਮਹੀਨਾ ਲੰਘ ਗਿਆ ਅੱਧਾ ਜਨਵਰੀ ਲੰਘ ਗਿਆ 31 ਮਾਰਚ ਤਾਈਂ ਡੇਟ ਹੁੰਦੀ ਹੈ ਲੇਕਿਨ ਇਹਨੇ ਹੋਮਟਾਈਮ ਮਨਜ਼ੂਰੀ ਲਾਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਤੇ ਸਾਰੇ ਸ਼ੈਲਰ ਨਾਲ ਲੈ ਕੇ ਸਭ ਬੰਦ ਪਏ ਨੇ ਕੋਈ ਆਪਣਾ ਕੰਮ ਇਹਨਾਂ ਦਾ ਵੀ ਆਮਦਨ ਮਾਰੀ ਗਈ ਇਹਨਾਂ ਦੇ ਉੱਥੇ ਜਿਹੜੇ ਮਜ਼ਦੂਰ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵੀ ਬੇਲੇ ਬੈਠੇ ਹੋਏ ਨੇ ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ ਇਤਨਾ ਇਹ ਮੁੱਖ ਮੰਤਰੀ ਇੰਨਾ ਉਥੀ ਸ਼ਪਰੇ ਦੇ ਵਾਸਤੇ ਨੇ ਵਰਤਦਾ ਕਿ ਇਹਨੂੰ ਪਤਾ ਹੀ ਨਹੀਂ ਅੱਲਾਹ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ ਜਿਹਦੇ ਕਰਕੇ ਸੂਬੇ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ ਉਹਨੇ ਸ਼ੈਲਰ ਵਾਲੇ ਕੀ ਕਰੇ ਇਹ ਵੀ ਸੋਚ ਨਹੀਂ ਕਿ ਵੀ ਇੱਥੇ ਸ਼ੈਲਰ ਲਾਂਦਾ ਪੈਦਾ ਕਿ ਕਿਤੇ ਹੋਰ ਲਈ ਜਿੱਤੇ ਸਰਕਾਰੋਂ ਸਰਕਾਰ ਚਲਾਨੀ ਆਉਂਦੀ ਹੈਗੀ ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ ਨੌਜਵਾਨ ਛੱਡ ਕੇ ਭੱਜ ਰਹੇ ਨੇ ਕਿਸਾਨਾਂ ਨੂੰ ਮੌਕਾ ਨਹੀਂ ਮਿਲਦਾ ਹੈਗਾ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਛੇਲੇ ਚੰਗਾ ਪਾਲਾ ਜਿਹੜਾ ਕੰਮ ਚੱਲਦਾ ਹੈਗਾ ਕਿਉਂਕਿ ਨਲਾਇਕ ਮੁੱਖ ਮੰਤਰੀ ਜੋ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ ਤੇ केजरीवाल ਨੂੰ ਲੈ ਕੇ ਪੰਜਾਬ ਦੇ ਉੱਤੇ ਕਰਦਾ ਚੜਾ ਕੇ ਪੰਜ ਸੁਭਿਆ ਚ ਗੇੜੇ ਲਾ ਰਿਹਾ ਥੋੜਾ ਸਮਾਂ ਪੰਜਾਬ 'ਚ ਰਹਿ ਜਾ ਇਹਜਤ ਪੰਜਾਬ ਤੇ ਰਹਿਣ ਦਾ ਮੌਕਾ ਮਿਲਦਾ ਜਦ ਸਾਰੇ ਸ਼ਹਿਰਾਂ ਤੋਂ ਵੋਟਾਂ ਨਹੀਂ ਪੈਂਦੀ ਹੁਣ ਇੱਥੇ ਰੁਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰਤਾ ਹੋਣ ਆਂਧਰਾ ਪ੍ਰਦੇਸ਼ ਭੱਜਿਆ ਵਿਸਾਪਨਾ ਕਰਨ ਵਾਸਤੇ ਕਿ ਇਹ ਸ਼ਹਿਰ ਵਾਲੇ ਕਿਤੇ ਕੋਲ ਜਾਂਦੇ ਅੱਜ ਇਸ ਬੁਲਬੁਲੇ ਦੇ ਬੁਲਸ਼ਰੀਚਾ ਮੈਂ ਆਈ ਆ ਇੱਕ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ ਔਨ ਡਿਊਟੀ ਉਹਦੀ ਮੌਤ ਹੋ ਗਈ 6 ਮਹੀਨੇ ਲੱਗੇ ਮੁੱਖ ਮੰਤਰੀ ਨੂੰ ਵੀ ਅਰਜ਼ੀ ਦੇਤੀ ਐ ਐਮਐਲਏ ਵੀ ਆਇਆ ਜਦ ਉੱਥੇ ਤਲਾਮੀ ਦਿੱਤੀ ਸੀ ਤੋ ਉਹਨੂੰ ਸ਼ਹੀਦਾਂ ਦਾ ਚਾਹੀਏ ਪੰਜਾਬ ਸਰਕਾਰ ਦੇ ਕੇ ਮੰਨਦਾ ਹੋ ਹੱਕ ਨਹੀਂ ਦੇ ਰਹੀ ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ ਕੱਤ ਪਾਪ ਕਿਨੂੰ ਦੇ ਦੋ ਕਿਨੂੰ ਨਹੀਂ ਦੇ ਦੋ ਆ ਸ਼ੈਲਰ ਵਾਲੇ ਐ ਵਿਚਾਰੇ ਸਰਦਕ ਠੋਕਰਾ ਖਾ ਰਹੇ ਨੇ ਕੱਲ ਵੀ ਮੇਰੇ ਕੋਲ ਆਏ ਸੀ ਅੱਜ ਵੀ ਮੇਰੇ ਕੋਲ ਆਏ ਨੇ ਲੇਕਿਨ ਅੱਪਾ ਬੋਲਿਏ ਕਿ ਜੇ ਆਂਧਾ ਪ੍ਰਦੇਸ਼ ਕਿਨੂੰ ਜਾ ਕੇ ਜਿਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ ਉਹਨੂੰ ਕਿੱਥੇ ਫੜੀਏ ਉਹ ਤਾਂ 4 ਦਿਨਾਂ ਦਾ ਮਹਿਮਾਨੇ ਜੇਲ੍ਹ ਜਾਊਗਾ ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦਾ ਕੰਮ ਤਾਂ ਨਵੇੜ ਜਾ ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ ਉਹ ਜਿਹੜੇ ਮਜ਼ਾਜਮ ਕੰਮ ਕਰਦੇ ਨੇ ਮਜ਼ਦੂਰ ਕੰਮ ਕਰਦੇ ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਉਂਦੀਆਂ ਨੇ ਇਤਿਹਾਰ ਵੱਡੇ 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 ਫਲੈਕਸ ਲਾਏ ਨੇ ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ ਜਿਹੜਾ ਸਫਤਤਾ ਤੋਂ ਸਰਕਾਰਾਂ ਚਲੀਆਂ ਸੀ ਮੁਖਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ ਉਹ ਕਿੱਥੇ ਅੱਜ ਆਮ ਆਦਮੀ ਜਾਵੇ ਕਿਤੇ ਕੋਲ ਜਾਵੇ ਇਹਦਾ ਜਵਾਬ ਕੌਣ ਦੇਊਗਾ ਜਿੱਦਾਂ ਇੱਕ ਪਾਸੇ ਕਾਂਗਰਸ ਅੰਜੇਸੀ ਬੋਧੀ ਤੇ ਜਿਹੜੀ ਉਹ ਨਿਭਾ ਰਿਹਾ ਦੂਜੇ ਪਾਸੇ ਸੰਵਿਧਾਨ ਜਮਰੇ ਕਿਵੇਂ ਮੁੱਦੇ ਕਾਈ ਜਾਣਗੇ ਇਹ ਕਾਂਗਰਸ ਪਾਰਟੀ ਦਾ ਆਮ ਆਦਮੀ ਦਾ ਡੋਗਲਾ ਚਿਹਰਾ ਲੋਕੀ ਪਹਿਚਾਨ ਜਾਣ ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ ਦੂਜੇ ਪਾਸੇ ਗੱਠਬੰਧਨ ਕਰੀ ਬੈਠੇ ਨੇ ਇਹ ਲੋਕੀ ਸਮਝ ਜਾਣੇ ਝੂਠਿਆਂ ਦੀ ਰਾਜਨੀਤੀ ਕੀ ਹੈ ਝੂਠ ਮਾਰ ਕੇ ਫਰੇਬ ਕਰਕੇ ਲਾਰੇ ਲਾ ਕੇ ਕੁਰਸੀ ਤੱਕ ਪਹੁੰਚਣ ਦੀ ਇਹਨਾਂ ਦੀ ਰਾਜਨੀਤੀ ਹੈ ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਹੱਥ ਮਲਾਈ ਬੈਠੇ ਨੇ ਇੰਡੀਆ ਆਲਾਈਂਸ ਬਣਾਈ ਬੈਠੇ ਨੇ ਇੱਥੇ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਰਲੇ ਮਿਲੇ ਨੇ ਸਾਰੇ ਲੁੱਟਿਆ ਉਹਨਾਂ ਨੇ ਲੁੱਟੇ ਰਹੇ ਨੇ ਵਾਦੇ ਉਹਨਾਂ ਨੇ ਨਹੀਂ ਪੂਰੇ ਕੀਤੇ ਵਾਦੇ ਆ ਨਹੀਂ ਪੂਰੇ ਕਰ ਰਹੇ ਨੇ ਅੱਜ ਪੰਜਾਬ ਨੂੰ ਜਾਗਣਾ ਚਾਹੀਦਾ ਹੈ ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕਰੀਰ ਦੇ ਨਾਲ ਜੁੜਨ ਜਿਹੜੀ ਪਾਰਟੀ ਤੁਹਾਡੀ ਆਪਣੀ ਹੈ ਜਿਹਨੇ ਕਦੇ ਝੂਠ ਨਹੀਂ ਮੋਲਿਆ ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ ਤੇ ਅੱਜ ਬਾਵੇਂ ਸਰਕਾਰ ਨਹੀਂ ਵੀ ਹੈ ਅੱਜ ਵੀ ਦੋਨੋਂ ਸਾਨੂੰ ਹੀ ਭੰਡਦੇ ਨੇ ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ ਅੱਜ ਵੀ ਅਕਾਲੀ ਦਲ ਲੋਕਾਂ ਦੇ ਵਿੱਚ ਫਿਰ ਰਹੀ ਹੈ ਜਿਨ੍ਹਾਂ ਦੇ ਕੋਲ ਖਜ਼ਾਨੇ ਨੇ ਜਿਨ੍ਹਾਂ ਦੇ ਕੋਲ ਕੁਰਸੀਆਂ ਨੇ ਤਾਕਤ ਹੈ ਜਿਨ੍ਹਾਂ ਦੀ ਸਰਕਾਰ ਹੈ ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ ਇਸ ਦੇ ਬਾਰੇ ਲੋਕੀ ਕਹਿੰਦੇ। ਵੀ ਭਾਈ ਕਿਹਨੇ ਨਹੀਂ ਸੱਤਾ ਦੇ ਸਰਕਾਰ ਦੇ ਲੋਕੀ ਸੱਤਾ ਵਿੱਚ ਤੁਹਾਨੂੰ ਲੋਕ ਮਿਲ ਲੈਣੇ ਆਪਦੇ ਦੱਸ ਰਹੇ ਨੇ ਕਿ ਕਿਵੇਂ ਚੱਲੂਗਾ ਇਹ। ਨਹੀਂ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਹਾਡੇ ਕੋਲ ਤਾਕਤ ਹੁੰਦੀ ਹੈ। ਉਹ ਵੋਟ ਦੀ ਛੋਟ ਹੁੰਦੀ ਹੈ ਜਿਹਦੇ ਨਾਲ ਤੁਸੀਂ ਇਹੋ ਜੀ ਛੱਟ ਮਾਰਦੇ ਹੋ ਕਿ ਤੁਸੀਂ ਉਹ ਸਰਕਾਰਾਂ ਜਾਗ ਜਾਂਦੀਆਂ ਨੇ। 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚਲਾ ਕੇ ਲੁੱਟ ਕੇ ਖਾ ਕੇ ਤੁਰ ਗਈ ਸਾਨੂੰ ਕੁਝ ਨਹੀਂ ਮਿਲਿਆ। 2 ਸਾਲਾਂ ਦੇ 60000 ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਤੁਹਾਡੇ ਸਿਰੇ ਚਾੜਤਾ। ਕੇਹੜੀ ਵਾਲ ਨੂੰ ਚਮਕਾਉਣ ਵਾਸਤੇ ਇਹ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ ਆਣ ਗਿਆ ਮੋਟਾ ਤਾਵੇਂ ਸਰਪੰਚੀ ਦੀ ਆਣ ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸੁਪਾਇਆ ਇਹਨਾਂ ਦਾ ਕਰ ਦਿਓ ਉਹਦੇ ਬਾਅਦ ਐਮਪੀ ਵੀ ਆਣ ਗਿਆ ਤੇ ਜਿਹੜਾ ਭਗਵੰਤ ਮਾਨ 2.5 ਸਾਲ ਤੋਂ ਦੇਖਿਆ ਨਹੀਂ ਤੁਹਾਡਾ ਐਮਐਲਏ ਨੇ ਦੇਖਿਆ ਮੁਕਮਾ ਉਹ ਦੇਖੂਗਾ ਜਦ ਦੇਖੂਗਾ ਇਹਦੇ ਝੂਠ ਦੀ ਜਾਲ ਦੇ ਮੱਛੀ ਫਸ ਜਾਣਾ ਹੱਥ ਬਨ ਕੇ ਬੇਨਤੀ ਹੈ ਅੱਗੇ ਬਹੁਤ ਵੱਡੀ ਗਲਤੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਬਲਕਿ ਇਹਦੇ ਝੂਠਾ ਦਾ ਇਹ ਤੋਂ ਬਦਲਾ ਲੈਣਾ ਇਹੋ ਜੇ ਵੋਟ ਦੀ ਛੋਟ ਮਾਰਨਾ ਇਹੋ ਜੀ ਛੱਟ ਮਾਰਨਾ ਕਿ ਸੁੱਤਾ ਹੈ ਭਗਵੰਤ ਸਿੰਘ ਜੇਰੀਵਾਲ ਜਾਗ ਜਾਨ ਤੇ ਨਹੀਂ ਆਜਾਂ ਤੇ ਆਪਣੇ ਕੀਤੇ ਹੋਏ ਵਾਦੇ ਭੁਲੇਖੇ ਕਰ ਲੋਕਾਂ ਦੇ ਵਿੱਚ ਆਜਾਂ ਕੱਲੇ ਗੱਲਾਂ ਚ ਨਹੀਂ ਹਕੀਕਤ ਚ ਵੀ ਭਈ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਾਂਗਰਸ ਨਾਲ ਸਹਮਤ ਹੋ ਕੇ ਲੜ ਰਹੀ ਹੈ ਅਕਾਲੀ ਦਲ ਇਹਨਾਂ ਨੂੰ ਕਤਲ ਨੇ ਲਈ ਕਿਸੇ ਨਾਲ ਸਹਮਤ ਕਰਤਾ ਰਹਿਣਾ ਇਹਨਾਂ ਨੂੰ ਧੋਖਾ ਬੱਸ ਦੇਖੋ ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ ਸੇਵਾ ਵਾਸਤੇ ਹੈ ਇਹ ਉਹ ਸੀ ਇਦਾਂ ਦੀ ਜਥੇਬੰਦੀ ਹੈ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ 18 ਸਾਲ ਕੈਦਾਂ ਕੱਟੀਆਂ ਕਿਉਂਕਿ ਕੋਈ ਕਤਲ ਜਾਂ ਗੁਨਾਹ ਨਹੀਂ ਕੀਤਾ ਸੀ ਪੰਜਾਬ ਦੀ ਹਕਾਂ ਦੀ ਰਾਖੀ ਵਾਸਤੇ ਆਪਣੀ ਪਾਨੀਆਂ ਦੀ ਰਾਖੀ ਆਪਣੇ ਰਾਜਧਾਨੀ ਦੀ ਰਾਖੀ ਆਪਣੇ ਪੰਜਾਬ ਦੇ ਹਕਾਂ ਦੀ ਅੱਜ ਹਰੇਕ ਦੇ ਨਾਲ ਸਮਝੌਤਾ ਕੀਤਾ ਜਾ ਰਿਹਾ ਆਕਾਲੀ ਦਲ ਉਹਦੇ ਨਾਲ ਹੀ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਉਹਨੂੰ ਦੇਊਗਾ ਜਿਹੜੇ ਸਾਡੇ ਹੱਕ ਮਾਰ ਗਏ ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਂ 'ਤੇ ਅਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼ੋਮਨੀ ਆਕਾਲੀ ਦਲ ਨੂੰ ਨਹੀਂ ਚਲਾ ਸਕਦੇ ਇਹ تینوں ਪਾਰਟੀਆਂ ਮੈਨੂੰ ਦੱਸ ਦੇ ਜੇ ਭਗਵੰਤ ਮਾਨ ਕੇਜਰੀਵਾਲ ਦੇ ਖਲਾਫ ਖੜ ਸਕਦਾ ਹੈਗਾ ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣਾ ਨੂੰ ਜਾਊਗਾ ਦਿੱਲੀ ਨੂੰ ਜਾਊਗਾ ਭਗਵੰਤ ਮਾਨ ਨੂੰ ਵੀ ਖੋਹ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ ਅੱਜ ਕਾਂਗਰਸ ਪਾਰਟੀ ਜੋ ਕੁਝ ਤਸ਼ੱਦਦ ਕਾਂਗਰਸ ਪਾਰਟੀ ਨੇ ਕੀਤਾ ਆਬਾਤਕ ਸਾਹਿਬ ਦੇ ਉੱਤੇ ਹਮਲੇ ਕਤਲੇਆਮ ਜੋ ਕੁਝ ਉਹਨਾਂ ਨੇ ਕੀਤਾ ਕਿਸੇ ਦੀ ਕਿਸੇ ਦੀ ਜੁਰਤ ਹੋਈ ਕਿ ਬੋਲ ਦੇਨ ਗਾਂਧੀ ਪਰਿਵਾਰ ਦੇ ਖਿਲਾਫ ਅੱਜ ਬੰਦੀ ਤੇ ਕਾਹਦੀ ਗੱਲ ਪੰਚਾਇਤ ਉੱਥੇ ਪਾਰਲੀਮੈਂਟ ਤੇ ਕੌਣ ਚੱਕਦਾ ਹੈ 8 ਮੈਂਬਰ ਕਾਂਗਰਸ ਤੇ 9 ਮੈਂਬਰ ਆਮ ਆਦਮੀ ਕੋਈ ਬੋਲਦਾ ਨਾ ਤਾਂ ਸਾਲੇ ਮੁਤੱਲਕ ਇਕਬਾਲੀਦਲ ਬੋਲਦਾ ਹੈਗਾ ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਹਿਚਾਨ ਹੈ ਬਾਬੇ ਨਾਨਕ ਦੀ ਤਕੜੀ ਹੈ ਜਿੰਨਾ ਤੱਕੜਾ ਲੋਕੀ ਇਸ ਤਕੜੀ ਨੂੰ ਕਰਨਗੇ ਉਹਨਾਂ ਤਕੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਕਰਾਂਗੇ ਇਹਨਾਂ ਧੋਖੇਬਾਜ਼ਾਂ ਤੋਂ ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਪ ਹੋ ਜਾਣ ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ ਅੱਗੇ ਨਾਸਕਾ ਤਾਂ ਅੱਗੇ ਪਤਾ ਨਹੀਂ ਕੀ ਕਰਨਗੇ